ਬਹੁਤ ਜ਼ਿਆਦਾ ਬੁਲੀ ਹੋਏ ਹੋ ਬਚਪਨ ਚ, ਮਜ਼ਾਕ ਉਡਾਇਆ ਗਿਆ ਤੁਹਾਡਾ?
ਹਾਂਜੀ।
ਗੱਲ ਗੱਲ ਤੇ?
ਗੱਲ ਗੱਲ ਤੇ ਫੇਸ ਤੇ ਹੀ ਹੁੰਦਾ ਸੀਗਾ। ਮੇਰੇ ਨੈਣ ਨਕਸ਼ ਥੋੜ੍ਹੇ ਮੋਟੇ ਆ ਜੀ।
ਫਿਰ ਕੀ ਹੈ?
ਪਰ ਥੋੜ੍ਹਾ ਵੱਡਾ ਹੋ ਕੇ ਪਤਾ ਲੱਗਿਆ ਵੀ ਇਹ ਤਾਂ ਰੱਬ ਦੀ ਦੇਣ ਹੀ ਹੈ ਜੀ, ਇਹ ਕਿਹੜਾ ਕਿਸੇ ਨੇ ਮੇਕਿੰਗ ਕੀਤੀ ਹੈ, ਨਾ ਮੇਰੇ ਘਰਦਿਆਂ ਨੇ ਮੇਕਿੰਗ ਕੀਤੀ ਹੈ ਵੀ ਆਹ ਬਣਾ ਦਈਏ, ਨੱਕ ਇੱਦਾਂ ਲਾ ਦਈਏ, ਬੁੱਲ੍ਹ ਇੱਦਾਂ ਲਾ ਦਈਏ, ਮੱਥਾ ਇੱਦਾਂ ਲਾ ਦਈਏ। ਫਿਰ ਬਾਅਦ 'ਚ ਪਤਾ ਲੱਗਿਆ ਯਾਰ ਇਹ ਤਾਂ ਰੱਬ ਦੀ ਦੇਣ ਆ। ਕਈ ਵੱਡੇ ਵੱਡੇ ਜਿਨ੍ਹਾਂ ਦੇ ਕੋਲੇ ਕਰੋੜਾਂ ਪੈਸਾ ਵਾ, ਉਹ ਰੱਬ ਪੈਰ ਤੇ ਧਰਤੀ ਤੇ ਪੈਰ ਲਾਉਣ ਨੂੰ ਤਰਸਦੇ ਆ।
ਹੂੰ।
ਮੈਂ ਸ਼ੁਕਰਾਨਾ ਕਰਦਾ ਮੇਰਾ, ਮੈਂ ਤੁਰਿਆ ਫਿਰਦਾ ਚੰਗੀ ਤਰ੍ਹਾਂ।
ਲੋਕ ਕਹਿੰਦੇ ਐਂਕਰ ਬਣਨ ਵਾਸਤੇ ਫਿੱਟ ਹੋ, ਸੋਹਣੇ ਸੁਨੱਖੇ ਹੋ, ਐਬ ਤੇ ਡੋਲੇ ਹੋਣ।
ਹੂੰ। ਮੈਂ ਆਪਣੇ ਫੇਸ
ਤੇ ਮੈਂ ਤਾਂ ਸਰੀਰ ਭਾਰਾ ਲੈ ਕੇ ਵੀ ਅੱਜ ਤੁਹਾਡੇ ਸਾਹਮਣੇ ਬੈਠਾ, ਮੈਨੂੰ ਤਾਂ ਕਦੇ ਨਹੀਂ ਲੱਗੀ ਇਹ ਗੱਲ ਵੀ ਮੈਂ ਕਹਿੰਦਾ ਨੇਰੀ ਲਿਆ ਦਿਆਂਗੇ ਮੂਹਰੇ, ਲਿਆਓ ਸਹੀ।
ਹਾਂਜੀ। ਹਾਂਜੀ ਹਾਂਜੀ, ਮੈਂ ਪਹਿਲਾਂ ਇਹ ਚੀਜ਼ ਨੂੰ ਕਰਦਾ ਹੁੰਦਾ ਸੀਗਾ ਯਾਰ, ਤੇ ਫਿਰ ਮੈਂ ਕਿਹਾ ਮੈਂ ਆਪਣੇ ਫੇਸ ਨੂੰ ਹੀ ਹੁਣ ਇੱਦਾਂ ਬਣਾਇਆ ਜੀ।
ਹਾਂ।
ਮੈਂ ਕਿਹਾ ਮੈਂ ਫੇ ਇਹੀ ਫੇਸ ਮੂਹਰੇ ਵਾਇਰਲ ਚੱਲੂਗਾ ਜੀ।